ਸਭ ਨੇ ਇਹੀ ਕਹਿਣਾ ਕਿ ਦੇਖੋ ਜੀ ਭੱਜ ਗਏ, ਕਿ ਦੇਖੋ ਜੀ ਅੱਜ ਇਹ ਮੁੱਦੇ ਤੋਂ ਪਿੱਛੇ ਹਟ ਗਏ, ਪਹਿਲੇ ਦਿਨ ਹੀ ਇਹਨਾਂ ਦੀ ਹਵਾ ਨਿਕਲ ਗਈ। ਉਹ ਕੱਲੀ ਮੇਰੀ ਨਹੀਂ ਜਾਂ ਇਹਨਾਂ ਦੀ ਨਹੀਂ ਜਾਂ ਉਹ ਨਾਲ ਬੈਠੇ ਤੁਸੀਂ ਜੀ ਉਹਨਾਂ ਦੀ ਨਹੀਂ, ਇਸ ਸਾਰੇ ਸਮਾਜ ਦੀ ਹਵਾ ਨਿਕਲ ਗਈ ਉਹ ਲੋਕਾਂ ਦੇ ਅਗੇਂਸਟ ਜਿਨ੍ਹਾਂ ਨੇ ਇੱਕ ਲੈਂਡ ਮਾਫੀਆ ਕ੍ਰੀਏਟ ਕੀਤਾ ਹੋਇਆ। ਜੋ ਚੀਜ਼ ਦੇਖਦੇ ਆ ਉਹਨੂੰ ਬਣਾ ਲੈਂਦੇ ਆ ਤਾਂ ਸਾਡੀ ਹੋਈ ਹੈ। ਟੇਬਲ ਤੇ ਬੈਠ ਕੇ ਆ ਦਸ ਬਾਰਾਂ ਜਣੇ ਸ਼ੇਅਰ ਵੀ ਪਾ ਲੈਂਦੇ ਆ ਸਕੇਲ ਦੇ ਨਾਲ, ਆ ਤੇਰਾ ਮੇਰਾ ਪਲਾਟ, ਮੇਰਾ ਤੇਰਾ। ਉਹ ਚਾਹੇ ਬੱਚਿਆਂ ਦੇ ਖੇਡਣ ਦੀ ਜਗ੍ਹਾ ਹੋਵੇ ਅੱਜ, ਕੱਲ ਨੂੰ ਉਹ ਤੁਹਾਡਾ ਘਰ ਜਾਂ ਤੁਹਾਡਾ ਖੇਤ ਵੀ ਹੋ ਸਕਦਾ, ਇਹ ਯਾਦ ਰੱਖਿਓ ਜੇ ਨਾ ਬੋਲੇ। ਇਸ ਸਾਰੇ ਟੌਪਿਕ ਦੀ ਜ਼ਿਆਦਾ ਡਿਟੇਲਸ ਜਿਹੜੇ ਪ੍ਰਧਾਨ ਹੈ ਸੁਸਾਇਟੀ ਦੇ, ਮੇਰੇ ਦੋਸਤ, ਇਹਨਾਂ ਨੂੰ ਵੀ ਪਤਾ ਹੈ ਜੀ। ਇਹ ਤੁਹਾਨੂੰ ਇੱਕ ਇੱਕ ਕਾਗਜ਼, ਇੱਕ ਇੱਕ ਡਾਕੂਮੈਂਟ ਪ੍ਰੋਵਾਈਡ ਕਰਨਗੇ। ਆਖਿਰ ਦੇ ਵਿੱਚ ਫੇਰ ਰਿਪੀਟ ਕਰਦਾ ਜੀ, ਨਾ ਮੈਂ ਕੁਝ ਗੇਨ ਕਰਨਾ, ਨਾ ਇਹਨਾਂ ਨੇ ਕਰਨਾ, ਨਾ ਮੇਰੇ ਕੋਲ ਕੋਈ ਕਮੀ ਹੈ ਜ਼ਮੀਨ ਦੀ, ਪੈਸੇ ਦੀ, ਨਾ ਇਹਨਾਂ ਕੋਲ। ਸਾਡੇ ਬੱਚੇ ਵੀ ਖੁਸ਼ ਹੈ। ਇੱਕੋ ਹੀ ਕਹਿਣਾ, ਜੇ ਅੱਜ ਉਰੇ ਟੇਬਲ ਤੇ ਬੈਠੇ ਆ ਨਾ ਗਰਮੀ 'ਚ ਤੁਹਾਡੇ ਮੂਹਰੇ, ਇਸੇ ਕਰਕੇ ਬੈਠੇ ਆ ਜੀ ਕਿ ਆਪਣਾ ਹੱਕ ਸੱਚ ਪਿੱਛੇ ਲੜਨਾ ਸਿੱਖੋ। ਇਹ ਤਾਂ ਆਪਣੇ ਗੁਰੂ ਵੀ ਸਮਝਾ ਗਏ ਵੀ ਜ਼ੁਲਮ ਸਹਿਣ ਦੀ ਵੀ ਇੱਕ ਲਿਮਿਟ ਹੁੰਦੀ ਹੈ। ਹਰ ਜਗ੍ਹਾ ਤੇ ਕਬਜ਼ੇ। ਆਓ ਨਾਰਾਇਣ ਕੰਟੀਨੈਂਟਲ ਦਾ ਕਬਜ਼ਾ ਛੁਡਾਇਆ ਜੀ ਪਿਛਲੇ ਮਹੀਨੇ, ਸਾਰੇ ਪਟਿਆਲੇ ਨੇ ਦੇਖਿਆ। ਉਹਨਾਂ ਦੇ ਹੋਟਲ ਵਾਲਿਆਂ ਨੇ ਨਾਲ ਦਾ ਪਾਰਕ ਸੀ, ਚਿਲਡਰਨ ਪਾਰਕ ਤੇ ਗ੍ਰੀਨ ਬੈਲਟ, ਉਹ ਤੇ ਵੀ ਬਾਉਂਡਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਇੱਕ ਰਿਵਾਜ ਚੱਲਿਆ ਪਟਿਆਲੇ 'ਚ ਵੀ ਸਾਲ ਕੁ ਰਹਿ ਗਿਆ, ਸਕੂਟਰ ਤੇ ਫਿਰਦੇ ਆ ਇਹਨਾਂ ਦੇ ਬੰਦੇ, ਲੱਭਦੇ ਜਗ੍ਹਾ ਕਿ ਕਿਤੇ ਜਗ੍ਹਾ ਮਿਲੇ ਤੇ ਕਬਜ਼ਾ ਕਰ ਲੈ। ਉਹ ਆਪਣੇ ਆਕਾ ਨੂੰ ਦੱਸਦੇ ਆ ਘਰ ਜਾ ਕੇ, ਮੈਂ ਦੇਖਿਆ, ਫੋਟੋ ਵੀ ਲਿਆ ਜੀ, ਜਗ੍ਹਾ ਖਾਲੀ ਪਈ ਹੈ। ਅੱਛਾ, ਕਹਿੰਦੇ ਮਾਲਕ ਨਹੀਂ ਆਇਆ। ਉਹ ਕਹਿੰਦੇ ਕੌਣ ਹੈ? ਕਹਿੰਦੇ ਐਨ ਆਰ ਆਈ ਹੈ। ਕਹਿੰਦੇ ਚਲੋ ਫਿਰ ਤਾਂ ਕੰਮ ਬਣ ਜੂ। ਇਹਦਾ ਤਾਂ ਵਿਚਾਰੇ ਦਾ ਐਨ ਆਰ ਆਈ ਵੀ ਕੋਈ ਮਾਲਕ ਨਹੀਂ ਹੈਗਾ, ਇਹਦਾ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਛੱਡਿਆ ਹੋਇਆ। ਤਾਂ ਇਹ ਸਾਰੀ ਬਾਕੀ ਦੀ ਸਟੋਰੀ, ਜੋ ਲੀਗਲ ਫੈਕਟਸ ਹੈ, ਜੋ ਪੇਪਰਸ ਹੈ, ਉਹ ਤੁਹਾਨੂੰ ਪ੍ਰਧਾਨ ਜੀ ਸਾਰੇ ਸਮਝਾਉਣਗੇ। Please give give us your time and attention.
October ਉੱਨੀ ਸੌ ਪਚਾਸੀ ਨੂੰ ਹੋਈ।
ਆਰਡਰ, ਠੀਕ ਹੈ। ਉਹ ਤੋਂ ਬਾਅਦ ਮਹੰਤ ਜੀ ਨੇ ਫਾਈਨੈਂਸ਼ੀਅਲ ਕਮਿਸ਼ਨਰ ਤੋਂ ਇਹਦੀ ਪਰਮਿਸ਼ਨ ਲਈ ਵੀ ਮੈਂ ਇਹਨੂੰ ਲੀਜ਼ ਆਊਟ ਕਰਕੇ ਇੱਥੇ ਕਲੋਨੀ, ਸਕੂਲ ਤੇ ਸ਼ਾਪਿੰਗ ਕੰਪਲੈਕਸ ਬਣਾਉਣਾ ਹੈ। ਉਹ ਉਹਨੂੰ ਪਰਮਿਸ਼ਨ ਮਿਲ ਗਈ ਉਹਨਾਂ ਨੂੰ, ਬਾਬਾ ਜੀ ਨੂੰ, ਚਾਰ ਪੰਜ ਉੱਨੀ ਸੌ ਅਠਾਨਵੇਂ ਨੂੰ। ਉਹ ਤੋਂ ਬਾਅਦ ਉਹਨਾਂ ਨੇ ਇੱਕ ਨਕਸ਼ਾ ਬਣਾਇਆ ਜਿਹਦੇ ਵਿੱਚ ਸਕੂਲ, ਮਾਰਕੀਟ ਤੇ ਕਲੋਨੀ ਦੀ ਡਿਟੇਲ ਬਣਾਈ। ਉਹ ਨਕਸ਼ਾ ਮੇਰੇ ਕੋਲ ਹੈ, ਬਾਬਾ ਜੀ ਦਾ ਡਿਊਲੀ ਸਾਈਨ ਹੈ, ਜਿਹੜਾ ਦੇਖਣਾ ਚਾਹੇ ਮੇਰੇ ਕੋਲ ਦੇਖ ਸਕਦਾ। ਉਸ ਤੋਂ ਬਾਅਦ ਸੰਤ ਪ੍ਰਕਾਸ਼ ਜੀ ਨੇ ਕੀ ਕਰਿਆ, ਉਹਨਾਂ ਦੀ ਨਕਸ਼ਾ ਬਣਨ ਤੋਂ ਬਾਅਦ ਕਲੋਨੀ ਸ਼ੁਰੂ ਹੋ ਗਈ। ਤਾਂ ਕਲੋਨੀ ਦੇ ਅੰਦਰ ਜਿਹੜੀਆਂ ਕੋਠੀਆਂ ਬਣੀਆਂ, ਉਹਨਾਂ ਨੂੰ ਬਿਜਲੀ ਦਾ ਕਨੈਕਸ਼ਨ ਨਹੀਂ ਮਿਲਦਾ ਸੀਗਾ। ਉਹ ਕਹਿੰਦੇ ਜੀ ਅਨਆਥੋਰਾਈਜ਼ਡ ਕਲੋਨੀ ਹੈ। ਆਪਣੇ ਪ੍ਰਿੰਸੀਪਲ ਸਾਹਿਬ ਸਿੱਧੂ ਉਦੋਂ ਪ੍ਰਿੰਸੀਪਲ ਸੀਗੇ, ਸਭ ਤੋਂ ਪਹਿਲਾਂ ਉਹਨਾਂ ਨੇ ਕੋਠੀ ਬਣਾਈ। ਉਹ ਹਾਈ ਕੋਰਟ ਗਏ, ਉੱਥੋਂ ਪਰਮਿਸ਼ਨ ਮਿਲ ਗਈ ਵੀ ਹਾਂ, ਜਿੰਨੀਆਂ ਵੀ ਕੋਠੀਆਂ ਬਣਨਗੀਆਂ ਸਭ ਨੂੰ ਬਿਜਲੀ ਦਾ ਕਨੈਕਸ਼ਨ ਮਿਲੇਗਾ, ਇਹ ਸਾਡਾ ਫੰਡਾਮੈਂਟਲ ਰਾਈਟ ਹੈ। ਉਹ ਤੋਂ ਬਾਅਦ ਕੀ ਹੋਇਆ ਕਿ ਬਾਬੇ ਜੀ ਨੇ ਜਿਹੜੀ ਪਰਮਿਸ਼ਨ ਮਿਲੀ ਸੀ, ਉਹਨਾਂ ਨੇ ਉਸ ਹਿਸਾਬ ਨਾਲ ਕਲੋਨੀ ਦੇ ਪਲਾਟ ਡਿਸਪੋਜ਼ ਆਫ ਕਰਨੇ ਸ਼ੁਰੂ ਕਰਤੇ। ਸਭ ਤੋਂ ਪਹਿਲਾ ਪਲਾਟ ਉਹਨਾਂ ਨੇ ਆਪਣੀ ਸੋ ਕਾਲਡ ਵਾਈਫ ਜੋਗਿੰਦਰ ਕੌਰ ਦੇ ਨਾਂ ਕੱਟਿਆ। ਇੱਕ ਪਲਾਟ ਉਹਨਾਂ ਨੇ ਦਿੱਤਾ ਦੋ ਵਿੱਘੇ ਦਸ ਵਿਸਵੇ, ਦੂਜਾ ਕੱਟਿਆ ਪੰਜ ਵਿੱਘੇ ਸੋਲਾਂ ਵਿਸਵੇ ਤੇ ਤੀਜਾ ਪਲਾਟ ਸੀਗਾ ਦੋ ਵਿੱਘੇ ਦਾ, ਜਿਸ ਚੋਂ ਪੰਜ ਸੋਲਾਂ ਕੈਂਸਲ ਹੋ ਗਈ, ਉਹਨਾਂ ਦੇ ਕੋਲ ਰਹਿ ਗਿਆ ਚਾਰ ਦਸ। ਚਾਰ ਦਸ ਮੀਨਸ ਪੰਤਾਲੀ ਸੌ ਗਜ਼, ਜਿਸ ਚੋਂ ਪੰਤਾਲੀ ਸੌ ਗਜ਼ ਚੋਂ ਉਹਨਾਂ ਨੇ ਬਾਹਰ ਮਾਰਕੀਟ ਬਣਾ ਲਈ। ਉਹ ਬਾਹਰ ਸਭ ਦਿਖਦੀ ਹੈ, ਪੰਤਾਲੀ ਸੌ ਗਜ਼ ਮਾਰਕੀਟ ਪੂਰੀ ਬਣੀ, ਉਹਦੀ ਮੇਜਰਮੈਂਟ ਕਰਾ ਲਈ, ਗੂਗਲ ਸ਼ੋ ਕਰ ਰਿਹਾ, ਹਰ ਚੀਜ਼ ਹੈ। ਉਹ ਤੋਂ ਬਾਅਦ ਉਹਨਾਂ ਨੇ ਕੀ ਕਰਿਆ, ਜੋਗਿੰਦਰ ਕੌਰ ਨੇ ਅੱਗੇ ਚਾਰ ਡਿਫਰੈਂਟ ਲੀਜ਼ ਡੀਡ ਕਰਕੇ ਉਹ ਸੈਂਤੀ ਅਠੱਤੀ ਸੌ ਗਜ਼ ਵੇਚਤਾ, ਲੀਜ਼ ਆਊਟ ਕਰਤਾ ਸੈਕੰਡ ਟਾਈਮ, ਜਦ ਕਿ ਉਹ ਵੇਚ ਨਹੀਂ ਸਕਦੀ ਕਿਉਂਕਿ ਜਗ੍ਹਾ ਉਹਨਾਂ ਕੋਲ ਬਚੀ ਨਹੀਂ ਹੈਗੀ। ਹੁਣ ਥਰਡ ਟਾਈਮ ਉਹ ਕਹਿੰਦੀ ਵੀ ਇਹ ਪਾਰਕ ਵੀ ਉਹਦੀ ਨੂੰਹ ਜਿਹੜੀ, ਉਹਦੀ ਤਾਂ ਡੈਥ ਹੋ ਗਈ, ਉਹਦੀ ਨੂੰਹ ਹੁਣ ਕਹਿੰਦੀ ਹੈ ਵੀ ਇਹ ਜਗ੍ਹਾ ਵੀ ਜਿਹੜੀ ਹੈ ਮੇਰੇ ਕੋਲ ਉਸੀ ਅਗੇਂਸਟ ਹੈ। ਹੁਣ ਤੁਸੀਂ ਇਹ ਦੇਖੋ, ਇੱਕ ਡੀਡ ਦੇ ਅਗੇਂਸਟ ਉਹ ਤਿੰਨ ਜਗ੍ਹਾ ਤੇ ਕਲੇਮ ਕਰ ਰਹੀ ਹੈ। Is it justified? ਤੁਸੀਂ ਆਪ ਸਾਰੇ ਦੇਖੋ, ਡਾਕੂਮੈਂਟ ਸਾਰੇ ਮੇਰੇ ਕੋਲ ਹੈਗੇ, ਜਿਹੜੇ ਉਹਦੇ ਨਾਲ ਹੋਏ ਆ ਉਹ ਵੀ ਹੈਗੇ, ਜਿਹੜੇ ਉਹਦੇ ਅੱਗੇ ਵਿੱਚ ਉਹ ਵੀ ਹੈਗੇ, ਦੁਕਾਨਾਂ ਹੈਗੀਆਂ, ਦੁਕਾਨਾਂ ਗੂਗਲ ਸ਼ੋ ਹੋ ਰਹੀਆਂ, ਐਵਰੀ ਡਿਟੇਲ is ਸਾਡੇ ਕੋਲ ਹੈਗੀ। ਉਹ ਤੋਂ ਬਾਅਦ ਕੀ ਕਰਿਆ ਜੀ ਇਹਨੇ,
ਸਰ, ਮਾਈਕ ਥੋੜਾ ਨੇੜੇ ਰੱਖੋ, ਅਦਰਵਾਈਜ਼ ਕੋਈ ਫਾਇਦਾ ਨਹੀਂ, ਸੁਣਨਾ ਨਹੀਂ।
ਸਤਾਈ ਅਗਸਤ, ਸਤਾਈ ਅਕਤੂਬਰ ਉੱਨੀ ਸੌ ਚੌਵੀ ਨੂੰ ਇਸ ਜਗ੍ਹਾ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਗੁਰਦੀਪ ਸਿੰਘ ਜਿਹੜਾ ਕਿ ਇੱਕ ਪ੍ਰਾਪਰਟੀ ਡੀਲਰ ਹੈ, ਉਹ ਬਾਬੇ ਦੀ ਵਾਈਫ ਨਵਨੀਤ ਕੌਰ, ਪੰਨੂ ਸਾਹਿਬ ਦਾ ਪੀਏ, ਇਹ ਚਾਰ ਪੰਜ ਬੰਦਿਆਂ ਨੇ ਗੈਂਗ ਬਣਾਇਆ ਜਿਨ੍ਹਾਂ ਨੇ ਇਹ ਸਾਰਾ ਕਰਿਆ। ਇਮੀਡੀਏਟਲੀ ਅਸੀਂ ਉਹਦੀ ਰਿਪੋਰਟ ਡੀਸੀ ਸਾਹਿਬ ਨੂੰ ਕਰੀ। ਡੀਸੀ ਸਾਹਿਬ ਨੇ ਸੇਮ ਡੇ ਉਹਦੀ ਜਿਹੜੀ ਹੈ ਇੰਟੀਮੇਸ਼ਨ ਐਸਐਸਪੀ ਪਟਿਆਲਾ ਨੂੰ ਕਰਤੀ ਰਿਟਨ ਵੀ ਇਹ ਨਜਾਇਜ਼ ਕਬਜ਼ਾ ਹੋ ਰਿਹਾ, ਸੁਪਰੀਮ ਕੋਰਟ ਜਿੱਥੇ ਸਟੇ ਹੈ ਉਹਦੇ ਬਾਵਜੂਦ ਇਹ ਹੋ ਰਿਹਾ।
ਕੋਈ ਨਹੀਂ ਨਹੀਂ ਸਾਡੀ।
ਤਾਂ ਉਹ ਤੋਂ ਬਾਅਦ ਡੀਸੀ ਸਾਹਿਬ ਨੇ ਦੋ ਤਿੰਨ ਨੁਮਾਇੰਦੇ ਕੱਢੇ, ਡੀਓ ਕੱਢਿਆ। ਟੋਟਲ ਬਾਰਾਂ ਲੈਟਰ ਡੀਸੀ ਸਾਹਿਬ ਨੇ ਐਸਐਸਪੀ ਨੂੰ ਲਿਖੇ ਹੈ, ਜਿਨ੍ਹਾਂ ਦੀ ਕਾਪੀਆਂ ਮੇਰੇ ਕੋਲ ਹੈਗੀਆਂ, ਵੀ ਇਹ ਨਜਾਇਜ਼ ਕਬਜ਼ਾ ਹੋ ਰਿਹਾ, ਸਟੇਟਸ ਕੋ ਇੱਥੇ ਹੋਇਆ ਹੋਇਆ ਹੈ, ਇਹ ਜਗ੍ਹਾ ਵੇਚਣੀ ਚਾਹੀਦੀ, ਇਹ ਬੱਚਿਆਂ ਲਈ ਛੱਡੀ ਹੋਈ ਹੈ ਐਜ਼ ਪਰ ਨਕਸ਼ਾ। ਨਕਸ਼ਾ ਉਹਨੇ ਨਾਲ ਲਾਇਆ, ਬਾਬੇ ਦਾ ਡੈਥ ਸਰਟੀਫਿਕੇਟ ਨਾਲ ਲਾਤਾ। ਜਦੋਂ ਪਚਾਸੀ ਡੈਥ ਹੋਈ ਬਾਬਾ ਜੀ ਦੀ, ਉਸ ਤੋਂ ਬਾਅਦ ਕੋਈ ਵੀ ਫਰਦਰ ਜਿਹੜਾ ਬਾਬਾ ਅਪਾਇੰਟ ਨਹੀਂ ਹੋਇਆ। ਬਾਬਾ ਵੀ ਮੌਤਮ ਨੂੰ ਕਹਿੰਦੇ ਆ, ਉਹ ਕੋਈ ਅਪਾਇੰਟ ਨਹੀਂ ਹੋਇਆ। ਅਪਾਇੰਟਮੈਂਟ ਜਿਹੜੀ ਗਵਰਨਮੈਂਟ ਵੱਲੋਂ ਹੁੰਦੀ ਹੈ, ਇਹਨਾਂ ਨੇ ਰਿਜੈਕਟ ਕਰਤਾ। ਪਰਮੇਸ਼ਵਰ ਦਾਸ ਜਿਹੜਾ ਚੇਲਾ ਸੀਗਾ ਉਦੋਂ, ਇਹਨਾਂ ਨੇ ਉਹਦੇ ਨਾਂ ਤੇ ਗੱਦੀ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹ ਜਾ ਕੇ ਹਰਿਦੁਆਰ ਕੀਤੀ, ਉਹ ਵੈਲਿਡ ਨਹੀਂ ਸੀਗੀ। ਜਦ ਕਿ ਅਗਰ ਨੈਕਸਟ ਗੱਦੀ ਹੁੰਦੀ ਹੈ ਤਾਂ ਉਹ ਡੀਸੀ ਜਾਂ ਡੀਸੀ ਦੇ ਕਿਸੇ ਨੁਮਾਇੰਦੇ ਦੀ ਪ੍ਰੈਜ਼ੈਂਸ ਹੋਣੀ ਚਾਹੀਦੀ ਹੈ। ਇਹਨਾਂ ਨੇ ਡੀਸੀ ਨੂੰ ਪ੍ਰਾਇਰ ਇੰਟੀਮੇਸ਼ਨ ਨਹੀਂ ਦਿੱਤੀ, ਜਿਸ ਕਰਕੇ ਉਹ ਇਨਵੈਲਿਡ ਹੋ ਗਈ। ਉਹ ਕੇਸ ਚੱਲਦਾ ਹੈ ਪਰਮੇਸ਼ਰ ਦਾਸ ਦਾ। ਪਰਮੇਸ਼ਰ ਦਾਸ ਨੂੰ ਵੀ ਇਹਨਾਂ ਨੇ ਬੰਦੀ ਬਣਾ ਕੇ ਅੰਦਰ ਰੱਖਿਆ ਹੋਇਆ ਹੈ। ਜਿਹੜੇ ਬੰਦੇ ਉਹਨੂੰ ਪੁਰਾਣੇ ਜਾਣਦੇ ਆ, ਉਹ ਅੱਜ ਤੇ ਉਹਦੀ ਹੁਣ ਦੀ ਹਾਲਤ ਦੇਖੋ ਕਿੰਨਾ ਫਰਕ ਹੈ। ਉਹ ਬੰਦਾ ਇਸ ਟਾਈਮ ਚੱਲ ਨਹੀਂ ਸਕਦਾ, ਬੈਠ ਨਹੀਂ ਸਕਦਾ, ਬੋਲ ਨਹੀਂ ਸਕਦਾ, ਬੰਦੀ ਹੈ। ਹੁਣ ਪ੍ਰੋਬਲਮ ਇਹ ਆ ਰਹੀ ਹੈ ਇਸ ਤੋਂ ਅੱਗੇ ਕਿ ਉਹ ਜਿਹੜੀ ਜਗ੍ਹਾ ਹੈ, ਤੇਈ ਤਰੀਕ ਨੂੰ ਇਹਨਾਂ ਨੇ ਦੁਬਾਰਾ ਆ ਕੇ ਕੋਸ਼ਿਸ਼ ਕਰਨ ਦੀ, ਅਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਸਾਰੇ ਕਲੋਨੀ ਵਾਲੇ ਇਕੱਠੇ ਹੋ ਕੇ ਉਹਨੂੰ ਰੋਕਿਆ ਔਰ ਉਹਨਾਂ ਦਾ ਟਰੈਕਟਰ ਵੀ ਅਸੀਂ ਅੰਦਰ ਬੰਦ ਕਰਤਾ, ਬਾਹਰ ਲੌਕ ਕਰਤਾ। ਧੱਕਾ ਮੁੱਕੀ ਇਹ ਦੀਵਾਰ ਦਾ ਪੋਰਸ਼ਨ ਟੁੱਟ ਗਿਆ, ਜਿਹੜਾ ਕਿ ਉਹਨਾਂ ਨੇ ਹੁਣ ਦੁਬਾਰਾ ਬਣਾ ਰਿਹਾ। ਪੁਲਿਸ ਖੜ ਕੇ ਨਾਲ ਬਣਵਾ ਰਹੀ ਹੈ, ਪੁਲਿਸ ਨੇ ਰੋਕਿਆ ਨਹੀਂ। ਅਸੀਂ ਕੋਸ਼ਿਸ਼ ਕਰਨ ਦੇ ਬਾਵਜੂਦ ਰੋਕਿਆ, ਉਲਟਾ ਸਾਡੇ ਤੇ ਐਫ ਆਈ ਆਰ ਹੋ ਗਈ। ਜਦ ਕਿ ਇੰਨੇ ਲੈਟਰਸ ਪਹਿਲਾਂ ਲਿਖੇ ਹੋਏ ਆ ਵੀ ਇਹ ਨਜਾਇਜ਼ ਕਬਜ਼ਾ ਕਰ ਰਹੇ ਹੈ, ਨਜਾਇਜ਼ ਹੋ ਰਿਹਾ ਹੈ, ਡੀਸੀ ਦੇ ਲੈਟਰ ਹੈ, ਪੁੱਡਾ ਨੇ ਨੋਟਿਸ ਲਗਾਤਾ, ਉਹ ਵੀ ਕੈਂਸਲ ਹੋ ਗਿਆ ਪੈਸੇ ਉਸੇ ਲੈ ਦੇ ਕੇ। ਸੋ ਮਤਲਬ ਗੱਲ ਇਹ ਹੈ ਕਿ ਇਹ ਆਪਾਂ ਹੱਕ ਦੀ ਲੜਾਈ ਲੜ ਰਹੇ ਹਾਂ, ਸਾਡੇ ਲਈ ਛੱਡਿਆ ਹੋਇਆ ਹੈ, ਲੀਗਲ ਡਾਕੂਮੈਂਟ ਸਾਡੇ ਕੋਲ ਹੈ, ਉਹਨਾਂ ਕੋਲ ਕੋਈ ਪੇਪਰ ਨਹੀਂ ਹੈ। ਬਿਨਾਂ ਕਿਸੇ ਪੇਪਰ ਦੇ ਉਹ ਫਾਈਟ ਕਰ ਰਹੇ, ਸਿਰਫ ਪੈਸੇ ਦੇ ਔਰ ਬਲਬੂਤੇ ਦੇ ਉਸ ਤੇ। ਸੋ ਤੁਹਾਨੂੰ ਸਭ ਨੂੰ ਇਹੀ ਅਪੀਲ ਹੈ, ਸਾਡੀ ਇਸ ਮਾਮਲੇ 'ਚ ਮਦਦ ਕਰੋ। ਜੈਨੂਇਨ ਕੇਸ ਹੈ, ਜੈਨੂਇਨ ਮਾਮਲਾ ਹੈਗਾ। Please, we seek your help.
ਜਿਹੜਾ ਤੁਸੀਂ ਪੰਨੂ ਸਾਹਿਬ ਦੇ ਪੀਏ ਦਾ ਨਾਮ ਲੈ ਰਹੇ, ਕੀ ਕੀ ਨਾਮ ਹੈ ਜੀ ਉਹਦਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ।
ਹਾਂ, ਸਨ ਆਫ ਹਰਪਾਲ ਸਿੰਘ। ਉਹਦੇ ਅਗੇਂਸਟ ਵੀ ਇੱਕ ਐਫ ਆਈ ਆਰ ਲੌਜ ਹੋਈ ਹੈ ਚਾਰ ਸੌ ਵੀਹ ਦੀ, ਉਹ ਕਾਪੀ ਮੇਰੇ ਕੋਲ ਹੈਗੀ, ਬਠਿੰਡੇ ਹੋਈ ਹੈ ਉਹਨਾਂ ਨੇ।
ਚਲੋ, ਹੁਣ ਬਾਈਟ ਸ਼ੁਰੂ ਕਰ ਲਓ ਜੀ।
ਕਲੋਨੀ ਹੈ, ਕਿਹੜੀ ਐਸੋਸੀਏਸ਼ਨ ਹੈ?
ਵਾਸੀ ਸੰਤ ਇਨਕਲੇਵ, ਇਕਾਸੀ ਸੰਤ ਇਨਕਲੇਵ, ਪਟਿਆਲਾ।
ਜੀ। ਜੀ। ਤੇ ਕੀ ਮਾਮਲਾ ਜੀ ਅੱਜ?
ਐਸੋਸੀਏਸ਼ਨ ਨਾਂ ਜੀ ਸੰਤ enclave welfare society, register society ਹੈ ਜੀ ਸਾਡੀ ਇਹ।
ਜੀ।
ਠੀਕ ਹੈ ਜੀ।
ਤੇ ਕੀ ਮਾਮਲਾ ਕੀ ਹੈ, ਮਸਲਾ ਕੀ ਹੈ ਜੀ ਅੱਜ ਕੀ?
ਕੀ ਮਸਲਾ ਤੁਸੀਂ ਪ੍ਰੈਸ ਕਾਨਫਰੰਸ ਕਰੀ ਅੱਜ ਜੀ?
ਸਾਡਾ ਮਸਲਾ ਇਹ ਹੈ ਜੀ, ਸਾਨੂੰ ਜਿਹੜਾ ਕਲੋਨੀ ਸ਼ੁਰੂ ਕਰਨ ਤੋਂ ਪਹਿਲਾਂ, ਪਲਾਟ ਲੈਣ ਤੋਂ ਪਹਿਲਾਂ ਸਾਨੂੰ ਇਹ ਦਿਖਾਇਆ ਗਿਆ ਵੀ ਇਹ ਪਲਾਟ ਜਿਹੜਾ ਹੈ ਇੱਕ ਬੱਚਿਆਂ ਦੇ ਪਾਰਕ ਲਈ ਛੱਡਿਆ ਗਿਆ, ਇੱਕ ਪਲਾਟ ਸੋਸ਼ਲ ਐਕਟੀਵਿਟੀ ਏਰੀਆ ਵਾਸਤੇ ਛੱਡਿਆ ਗਿਆ ਹੈਗਾ। ਦੋਨੇ ਪਲਾਟ ਅੱਜ ਵੀ ਖਾਲੀ ਪਏ ਹੈ, ਜਿਹੜੇ ਕਿ ਪਚਾਸੀ ਛਿਆਸੀ ਛੱਡੇ ਸੀਗੇ। ਔਰ ਬਾਬਾ ਜੀ ਦੇ ਮਰਨ ਤੋਂ ਬਾਅਦ ਬਾਬਾ ਜੀ ਦਾ ਸੋ ਕਾਲਡ ਬੇਟਾ ਹੈ ਰੁਪਿੰਦਰ ਜੋਨੀ, ਜਿਹੜਾ ਕਿ ਇਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਸਾਡਾ ਸਿਰਫ ਇਹੀ ਮੋਟਿਵ ਹੈ ਕਿ ਉਹਨੂੰ ਬਚਾਇਆ ਜਾਵੇ, ਕਲੋਨੀ ਦੇ ਬੱਚਿਆਂ ਨੂੰ ਕਾਮਨ ਜਗ੍ਹਾ ਦਿੱਤੀ
ਇਹ ਜੋ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਕੋਲ ਕਾਗਜ਼ ਹੋਣਗੇ ਤਾਂ ਹੀ।
ਉਹਦੇ ਕੋਲ ਕੋਈ ਕਾਗਜ਼ ਨਹੀਂ ਹੈ ਕਿ ਸਿਰਫ ਧੱਕੇ ਮੁੱਕੀ ਨਾਲ ਕਬਜ਼ਾ, ਪੋਲੀਟੀਕਲ ਬੈਕਗ੍ਰਾਉਂਡ ਨਾਲ।
ਤੁਸੀਂ ਪੁਲਿਸ ਕੋਲ ਨਹੀਂ ਗਏ ਜੀ?
ਅਸੀਂ ਪੁਲਿਸ ਕੋਲ ਗਏ ਹਾਂ ਜੀ। ਪੁਲਿਸ ਦੇ ਘੱਟੋ ਘੱਟ ਦਸ ਕੰਪਲੇਂਟਾਂ ਅਸੀਂ ਕੀਤੀਆਂ, ਵੀਹ ਲੈਟਰ ਜਿਹੜੇ ਡੀਸੀ ਸਾਹਿਬ ਨੇ ਐਸਐਸਪੀ ਨੂੰ ਲਿਖੇ ਹੈ, ਕੋਈ ਕਾਰਵਾਈ ਨਹੀਂ।
ਪਰ ਤੁਸੀਂ ਕਹਿ ਰਹੇ ਹੋ ਚੌਵੀ ਤਰੀਕ ਨੂੰ ਦੁਬਾਰਾ ਕਬਜ਼ਾ ਕਰਨ ਆਏ ਆ।
ਬਿਲਕੁਲ ਸਰ।
ਤਾਂ ਪਰਚਾ ਤੁਹਾਡੇ ਤੇ ਦਰਜ ਕਿਵੇਂ ਹੋ ਗਿਆ ਜੀ ਫਿਰ?
ਧੱਕਾ ਮੁੱਕੀ ਹੈ ਜੀ। ਸਾਡੇ ਕੋਲ ਪੈਸਾ ਨਹੀਂ ਹੈ, ਉਹਨਾਂ ਕੋਲ ਪੈਸਾ ਹੈਗਾ ਜੀ।
ਤੁਹਾਡੇ ਤੇ ਕਾਹਦਾ ਪਰਚਾ ਹੋਇਆ ਜੀ?
ਸਾਡੇ ਤੇ ਪਰਚਾ ਹੋਇਆ ਜੀ ਇਹ ਵੀ ਅਸੀਂ ਜਿਹੜਾ ਨਜਾਇਜ਼ ਅੰਦਰ ਵੜ ਗਏ।
ਕੌਣ ਸਪੋਰਟ ਕਰ ਰਿਹਾ ਜੀ ਇਹਨੂੰ?
Support
F I R the copy ਹੈ ਜੀ ਜਿਹੜੀ ਇਹਨਾਂ ਤੇ ਹੋਇਆ ਹੈ, ਤੁਸੀਂ ਦੇਖ ਸਕਦੇ ਹੋ।
ਇਸ ਦਾ ਕਾਪੀ ਆਫ ਹੈ ਚੁਤਾਲੀ ਨੰਬਰ ਚੌਵੀ ਚਾਰ ਦੋ ਹਜ਼ਾਰ ਪੱਚੀ ਦੀ।
ਉਹ ਦੱਸੋ ਕਿ ਕਲੋਨੀ ਐਕਟ ਪੱਚੀ ਤੋਂ ਚਾਲੀ ਪਰਸੈਂਟ ਜਗ੍ਹਾ ਛੱਡਣੀ ਪੈਂਦੀ ਹੈ, ਉਹ ਇਹ ਹੈ।
ਆਜੋ ਆਜੋ, ਬੋਲੋ ਬੋਲੋ। ਇਹ ਸਭ ਤੋਂ ਪੁਰਾਣੇ ਬੰਦੇ ਆ ਜੀ ਮਿਸਟਰ।
ਨਹੀਂ, ਕੋਈ ਨਹੀਂ, ਇਹ ਵੀ ਤੁਸੀਂ ਕਵਰ ਕਰ ਸਕਦੇ ਹੋ।
ਤੁਸੀਂ ਦੱਸੋ ਪਹਿਲਾਂ, ਕਵਰ ਕਰੋ।
ਹਾਂਜੀ।
ਤੁਹਾਡੇ ਤੇ ਪਰਚਾ ਕਾਹਦਾ ਦਰਜ ਹੋਇਆ ਜੀ?
ਸੱਤੇ ਪਰਚਾ ਦਰਜ ਹੋਇਆ ਜੀ ਚਾਰ ਸੌ ਵੀਹ ਐਨ ਇਹ ਨਹੀਂ।
ਕੌਣ ਨੇ ਜੀ ਇਹ?
ਸੱਤ ਬੰਦੇ ਮੈਂ ਤੁਹਾਨੂੰ ਦਿਖਾ ਰਿਹਾ।
ਛੇ ਜੈਂਟਸ, ਇੱਕ ਲੇਡੀਜ਼।
ਕੌਣ ਨੇ ਮੈਂਬਰ ਨੇ ਕਮੇਟੀ ਦੇ?
ਬੰਦੇ? ਪਹਿਲਾ ਨੰਬਰ ਮੇਰਾ ਜੀ ਮਦਨ ਖਾਨ ਦਾ, ਸੈਕੰਡ ਨੰਬਰ ਵਿਜੇ ਤੁਲੀ ਸੈਕਟਰੀ, ਥਰਡ ਨੰਬਰ ਗੁਰਜੀਤ ਸਿੰਘ, ਇੱਥੇ ਗਿਆਨੀ ਜੀ ਖੜੇ ਸਾਡੇ ਮੈਂਬਰ ਹੈ, ਫੋਰਥ ਨੰਬਰ ਹੈ ਹਰਮੀਤ ਸਿੰਘ ਚੱਠਾ, ਫਿਫਥ ਨੰਬਰ ਹੈ ਮਿਸਿਸ ਚਹਿਲ, ਲੇਡੀ ਹੈ ਜੀ, ਗੁਰਦੀਪ ਸਿੰਘ ਉਹ ਵੀ ਇੱਥੇ ਬੈਠੇ ਹੈਗੇ ਜੀ, ਤੇ ਜਗਦੇਵ ਸਿੰਘ ਸੰਧੂ।
ਤੁਸੀਂ ਐਫ ਆਈ ਆਰ ਜਦੋਂ ਤੁਹਾਡੇ ਖਿਲਾਫ ਐਫ ਆਈ ਆਰ, ਤੁਸੀਂ ਇਹਦੇ ਖਿਲਾਫ ਫਿਰ ਕੀ ਕੀਤਾ ਜੀ?
ਅਸੀਂ ਇਹਦੇ ਖਿਲਾਫ ਐਸਐਸਪੀ ਸਾਹਿਬ ਨੂੰ ਮਿਲੇ, ਐਪਲੀਕੇਸ਼ਨ ਦੇ ਕੇ ਆਏ, ਪਰ ਹਾਲ ਤੱਕ ਉਹ ਪੈਂਡਿੰਗ ਪਈ ਹੈ, ਕੋਈ ਕਾਰਵਾਈ ਨਹੀਂ ਹੋਈ। ਕੱਲ ਵੀ ਮੈਂ ਜਾ ਕੇ ਆਇਆ, ਉਹ ਕਹਿੰਦੀ ਹਾਲੇ ਪੈਂਡਿੰਗ ਪਈ ਹੈ। ਐਸਐਸਪੀ ਸਾਹਿਬ
ਜੀ, ਕੌਣ ਕੌਣ ਇਨਵੋਲਵ ਹੈ ਇਹਦੇ ਵਿੱਚ, ਉਹਨਾਂ ਬਾਰੇ ਦੱਸੋ ਕਲੀਅਰ ਵੀ ਕਿਹੜਾ ਕਿਹੜਾ ਇਨਵੋਲਵ ਹੈ, ਕਿਹਦੇ ਵੱਲੋਂ ਧੱਕਾ ਹੋਇਆ ਹੈ, ਕੀ ਪ੍ਰੈਸ਼ਰ।
ਇਸ ਮੇਨ ਜਿਹੜਾ ਸ਼ਰਾਰਤੀ ਮਾਈਂਡ ਹੈ, ਗੁਰਦੀਪ ਸਿੰਘ ਹੈ ਜੀ, ਪ੍ਰਾਪਰਟੀ ਡੀਲਰ, ਧਨਵੰਤ ਸਿੰਘ ਦਾ ਬੇਟਾ ਹੈ ਜੀ ਚੱਕੀ ਵਾਲਾ, ਉਹਦੀ ਸਾਰਾ ਕਾਰਨਾਮਾ ਹੈ। ਜਦ ਕਿ ਅਸੀਂ ਪਹਿਲੀ ਕੰਪਲੇਂਟ ਕਰੀ, ਉਹ ਸਾਡੇ ਨਾਲ ਸੀਗਾ, ਪੰਨੂ ਸਾਹਿਬ ਵੀ ਬਲਕਿ ਇਵਨ ਮੇਰੇ ਨਾਲ ਸੀਗੇ। ਉਹਨਾਂ ਨੇ ਇਹ ਕਿਹਾ ਜੀ ਇਹ ਪਾਰਕ ਹੁਣ ਮੈਂ ਪਾਵਰ 'ਚ ਆ ਗਿਆ, ਤੁਸੀਂ ਇਹਨੂੰ ਮੂਵ ਕਰੋ, ਅਸੀਂ ਇਹਨੂੰ ਬੱਚੇ ਦਾ ਪਾਰਕ ਬਣਾਵਾਂਗੇ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਗੱਲ ਹੈਗੀ ਜੀ ਦੋ ਹਜ਼ਾਰ ਤੇਈ ਦੀ, ਮਾਰਚ ਤੇਈ, ਮਾਰਚ ਤੇਈ ਦੀ ਗੱਲ, ਮਾਰਚ ਤੇਈ ਦੀ ਗੱਲ।
ਕਾਪੀ ਨਾਲ ਆ ਜੀ ਅਟੈਚ।
ਉਹ ਕੰਪਲੇਂਟ ਦੀ ਕਾਪੀ ਜਿਹੜੀ ਹੈ।
ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਅਸੀਂ ਕੰਪਲੇਂਟ ਕਰੀ, ਕੋਈ ਐਕਸ਼ਨ ਨਹੀਂ ਹੋਇਆ। Then we got to D C. D C being the chairperson of the ਧਰਮਾਰਥ ਸੰਸਥਾਨ, ਉਹਨਾਂ ਨੇ ਸਾਡੀ ਪੂਰੀ ਹੈਲਪ ਕੀਤੀ। ਉਹਨਾਂ ਨੇ ਦੇਖਿਆ ਵੀ ਸਟੇਟਸ ਕੋ ਲੱਗਿਆ ਹੋਇਆ ਹੈ। ਉਹਨਾਂ ਨੇ ਸਾਡੇ ਕੇਸ, ਸਾਡੇ ਲੈਟਰ ਦੇ ਨਾਲ ਆਪਣਾ ਲੈਟਰ ਲਾ ਕੇ ਰਿਕਮੈਂਡ ਕਰਕੇ ਡੀ ਐਸਐਸਪੀ ਨੂੰ ਭੇਜਿਆ, ਤਹਿਸੀਲਦਾਰ ਨੂੰ ਭੇਜਿਆ, ਪੁੱਡਾ ਨੂੰ ਭੇਜਿਆ, ਬਿਜਲੀ ਬੋਰਡ ਨੂੰ ਭੇਜਿਆ ਵੀ ਇੱਥੇ ਜਿਹੜਾ ਇਹ ਨਜਾਇਜ਼ ਕਬਜ਼ਾ ਹੋ ਰਿਹਾ ਹੈ, ਨਾ ਇੱਥੇ ਕਨੈਕਸ਼ਨ ਲੱਗੇ, ਨਾ ਇਹਦੇ ਕਾਰਵਾਈ ਕੀਤੀ ਜਾਵੇ, ਕੋਈ ਸਾਰੀ ਕਾਰਵਾਈ ਰੋਕੀ ਜਾਵੇ। ਇਹਦੇ ਬਾਵਜੂਦ ਕੁਝ ਨਹੀਂ ਹੋ ਰਿਹਾ।
ਹੋਰ ਕੌਣ ਕੌਣ ਲੱਗਾ?
ਜਦੋਂ ਸਟੇਟਸ ਕੋ ਕਿਸੇ ਪ੍ਰਾਪਰਟੀ ਤੇ ਲੱਗ ਜਾਂਦਾ ਜੀ, ਉਸ ਤੇ ਫਿਰ ਇੱਕ ਇੱਟ ਵੀ ਨਹੀਂ ਰੱਖੀ ਜਾਂਦੀ। ਤੁਸੀਂ ਕਹਿ ਰਹੇ ਹੋ ਕਬਜ਼ਾ ਹੋਣ ਲੱਗਿਆ ਸੀ, ਕੌਣ ਕਰ ਰਿਹਾ ਸੀ ਉਹਨਾਂ ਦੇ
ਆਹ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਅੰਦਰ ਕਬਜ਼ਾ ਹੋ ਗਿਆ ਜੀ।
ਕੌਣ ਕਰ ਰਿਹਾ ਸੀ?
ਕੌਣ ਕਰ ਰਿਹਾ ਨਾਮ?
ਬੈਕਗ੍ਰਾਉਂਡ ਜਿਹੜੇ ਪੰਨੂ ਸਾਹਿਬ ਪਹਿਲਾਂ ਸਾਡੇ ਨਾਲ ਸੀਗੇ, ਹੁਣ ਪੰਨੂ ਸਾਹਿਬ ਉਧਰ ਹੈਗੇ ਜੀ, ਉਹਨਾਂ ਦੀ ਸਪੋਰਟ ਕਰ ਰਹੇ।
ਸਟੇਟਸ ਕੋ ਟੁੱਟ ਗਿਆ ਤੁਹਾਡਾ ਹੁਣ?
ਨਹੀਂ ਜੀ, ਬਿਲਕੁਲ ਚੱਲ ਰਿਹਾ ਜੀ। ਇਹ ਦੇਖੋ ਸਟੇਟਸ ਦੀ ਕਾਪੀ।
ਤੇ ਪੀਏ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਕਿਸੇ?
ਪੰਨੂ ਸਾਹਿਬ ਦਾ ਵੀ ਹੈ ਜੀ।
ਦੱਸ ਦਿਓ ਸਰ।
ਦੱਸੋ, ਖੁੱਲ ਕੇ ਦੱਸੋ ਜੀ।
ਪੰਨੂ ਪੰਨੂ ਸਾਹਿਬ ਦਾ ਪੀਏ ਜਿਹੜਾ ਹੈਗਾ, ਅਹ ਗੁਰਵਿੰਦਰ ਸਿੰਘ ਸਨ of Harpal Singh, ਉਹ ਹੀ is partner.
ਕੀ ਨਾਮ ਉਹਦਾ?
ਇੱਧਰ ਦੇਖ।
ਇਸ ਪਲਾਟ 'ਚ ਉਹ ਪਾਰਟਨਰ ਹੈਗੇ।
ਮਤਲਬ ਦੋ ਪਾਰਟਨਰ ਹੈ ਜੀ, ਇੱਕ ਗੁਰਦੀਪ ਸਿੰਘ ਪ੍ਰਾਪਰਟੀ ਵਾਲਾ ਤੇ ਇੱਕ ਇਹ ਪੀਏ ਤੇ ਤੀਜਾ ਮੁੰਡਾ।
ਉਹਨੇ ਇੱਕ ਦੋ ਬੰਦਿਆਂ ਨਾਲ ਹੋਰ ਬਿਆਨਾ ਕੀਤਾ ਹੋਇਆ, ਕਿਸ ਤਰ੍ਹਾਂ ਕਰਿਆ ਉਹ ਸਾਨੂੰ ਪਤਾ ਨਹੀਂ ਹੈਗਾ ਉਹਦਾ
ਤੇ ਸਰ, ਬਹੁਤ ਸਮਾਂ ਹੋ ਗਿਆ ਇਹ ਥਾਂ ਛੱਡੀ ਹੋਈ ਸੀ ਪਾਰਕ ਦੀ, ਤੇ ਪਾਰਕ ਬਣਿਆ ਕਿਉਂ ਨਹੀਂ?
ਇਹ ਪਚਾਸੀ ਦੀ ਛੱਡੀ ਹੋਈ ਹੈ ਜੀ ਗੱਲ ਤਾਂ ਇਹ।
ਹਾਂਜੀ, ਫਿਰ ਬਣਿਆ ਕਿਉਂ ਨਹੀਂ ਜੀ?
ਇਹ ਐਕਚੁਅਲੀ ਡਿਵੈਲਪਮੈਂਟ ਵਾਸਤੇ ਕੋਈ ਪੈਸੇ ਹੈ ਨਹੀਂ ਸੀ ਕਲੋਨੀ ਕੋਲ।
ਠੀਕ ਹੈ।
ਬੱਚੇ ਵੈਸੇ ਹੀ ਖੇਡਦੇ ਸੀਗੇ। ਜਦੋਂ ਬਾਬੇ ਦੀ ਡੈਥ ਹੋ ਗਈ, ਉਸ ਤੋਂ ਬਾਅਦ ਇਹਨਾਂ ਨੇ ਦੇ ਸਟਾਰਟਡ ਕਲਟੀਵੇਟਿੰਗ। ਸਾਡੀ ਸੋਸਾਇਟੀ ਜਿਹੜੀ ਹੁਣ ਚਾਹੀ ਹੈ ਨਵੀਂ, ਇਹ ਦੋ ਹਜ਼ਾਰ ਇੱਕੀ ਚ ਆਈ ਹੈ ਕੋਵਿਡ ਤੋਂ ਬਾਅਦ।
ਠੀਕ ਹੈ।
ਅਸੀਂ ਉਦੋਂ ਤੋਂ ਇਹ ਮੁੱਦਾ ਇਕੱਠਾ ਕਰਨਾ ਸ਼ੁਰੂ
ਤੁਹਾਡੇ ਤੋਂ ਪਹਿਲਾਂ ਕਿਸੇ ਨੇ ਨਹੀਂ ਇਹ ਮੁੱਦਾ ਚੱਕਿਆ ਜੀ? ਤੇ ਚਾਰ ਦੀਵਾਰੀ ਕਦੋਂ ਹੋਈ ਹੈ ਜੀ ਇਹ?
ਚਾਰ ਤੋਂ ਬਹੁਤ ਪੁਰਾਣੀ ਹੋਈ ਹੈ, ਬਾਬੇ ਨੇ ਕਰਕੇ ਕੀਤੀ ਹੋਈ ਹੈ। ਇਹ ਸਾਨੂੰ ਬਾਬੇ ਨੇ ਪਲੇ ਗਰਾਊਂਡ ਵਾਸਤੇ ਕਰੀ ਹੋਈ ਹੈ ਇਹ ਸਭ ਤੋਂ ਪਹਿਲਾਂ।
ਪਲੇ ਗਰਾਊਂਡ ਵਾਸਤੇ ਕਰੀ।
ਹੁਣ ਤਾਂ ਕੀ ਮਾਹੌਲ ਹੈ ਵੀ ਮੌਕੇ ਤੇ ਗੇਟ ਲੱਗਿਆ ਪਿਆ, ਗੇਟ ਬੰਦ ਆ, ਤਾਲਾ ਕਿਹਨਾਂ ਦਾ ਤਾਲਾ ਲੱਗਿਆ ਜੀ?
ਗੇਟ ਉਹਨਾਂ ਦਾ ਤਾਲਾ ਲੱਗਿਆ ਹੋਇਆ ਜੀ। ਅਹ ਡੇਰੇ ਵਾਲਿਆਂ ਦਾ।
ਡੇਰੇ ਵਾਲਾ ਤਾਲਾ?
ਡੇਰੇ ਵਾਲਾ ਤਾਲਾ ਹੈ। ਦੇਖੋ ਦੇਖੋ ਐਜ਼ ਪਰ ਪੁੱਡਾ ਲਾ ਪੱਚੀ ਤੋਂ ਤੀਹ ਪਰਸੈਂਟ ਜਗ੍ਹਾ ਖਾਲੀ ਚਾਹੀਦੀ ਹੈ ਫਾਰ ਸੋਸ਼ਲ ਐਕਟੀਵਿਟੀ ਪਲੇਗਰਾਊਂਡ। ਇੱਥੇ ਇਹਦੇ ਇਲਾਵਾ, ਦੋ ਪਲਾਟਾਂ ਦੇ ਇਲਾਵਾ ਇੱਕ ਇੰਚ ਜਗ੍ਹਾ ਵੀ ਨਹੀਂ ਹੈਗੀ।
ਤੇ ਉਹ ਦੋ ਇਸੇ ਕਰਕੇ ਛੱਡੇ ਗਏ ਸੀ?
ਇਸੇ ਕਰਕੇ ਛੱਡੇ ਗਏ, ਬਿਲਕੁਲ ਇਸੇ ਕਰਕੇ ਛੱਡੇ। ਦੇਖੋ, ਨਕਸ਼ੇ 'ਚ ਬੜਾ ਕਲੀਅਰ ਦਿਖਾਇਆ ਗਿਆ।
ਠੀਕ ਹੈ।
ਜਦੋਂ ਇੱਕ ਚੀਜ਼ ਡਿਫਾਈਨ ਹੋਈ ਹੋਈ ਹੈ, ਸਾਨੂੰ ਮਿਲੀ ਹੋਈ ਹੈ, ਅਸੀਂ ਉਸੇ ਕਰਕੇ ਪਲਾਟ ਲਏ ਹੈ। ਮੈਂ ਸਪੈਸ਼ਲੀ ਜਿਹੜਾ ਹੈ, ਇਹ ਦੇਖੋ ਜੀ, ਇਹ ਨਕਸ਼ਾ ਹੈਗਾ, ਇਹ ਬਾਬੇ ਦੇ ਸਾਈਨ ਹੈ ਬਕਾਇਦਾ। ਇਸ ਇਹ ਪਾਰਕ ਛੱਡਿਆ ਜਿੱਥੇ ਆਪਾਂ ਬੈਠੇ ਹਾਂ।
ਸਾਹਮਣੇ ਦਿਖਾ ਦਿਓ ਜੀ।
ਸਾਹਮਣੇ।
ਲਓ ਸਰ।
ਚੱਕ ਕੇ ਦਿਖਾ ਦਿਓ।
ਕੋਈ ਨਹੀਂ, ਠੀਕ ਹੈ, ਠੀਕ ਹੈ।
ਹੋਇਆ ਪਰਲੇ ਪਾਸੇ।
ਹਾਂ, ਸਕੂਲ ਦੇ ਆਪੋਜ਼ਿਟ।
ਸਕੂਲ ਬਣਿਆ ਹੋਇਆ ਸਾਹਮਣੇ।
ਦੇਖੋ ਨਾ, ਇਸੀ ਨਕਸ਼ੇ 'ਤੇ ਸਕੂਲ ਦਿਖਾਇਆ, ਸਕੂਲ ਬਣ ਗਿਆ, ਪਾਰਕ ਛੱਡਿਆ ਹੋਇਆ, ਇਹਨੂੰ ਯੂਟਿਲਾਈਜ਼ ਨਹੀਂ ਕਰਨ ਦਿੰਦੇ। ਇੱਕ ਹੈ ਐਕਟੀਵਿਟੀ ਏਰੀਆ ਇਹ ਪਿਆ ਜੀ।
ਕੈਮਰੇ ਕੰਨੀ ਦਿਖਾ।
ਇਹ ਅੱਸੀ ਬਾਈ ਇੱਕ ਸੌ ਤਿਰਾਸੀ ਫੁੱਟ ਦਾ ਹੈਗਾ ਐਕਟੀਵਿਟੀ ਏਰੀਆ। ਪਾਰਕ ਹੈਗਾ ਇੱਕ ਸੌ ਤਰੇਹਠ ਬਾਈ ਇੱਕ ਸੌ ਸੱਤਰ ਫੁੱਟ, ਬੱਤੀ ਸੌ ਫੁੱਟ ਤਕਰੀਬਨ ਇਹ ਬੰਦਾ ਜੀ, ਸੋਲਾਂ ਸਤਾਰਾਂ ਸੌ।
ਤੁਸੀਂ ਇਹਦੇ ਬਾਬਤ ਕੋਈ ਸੀਐਮ ਨੂੰ ਸ਼ਿਕਾਇਤ ਕੀਤੀ ਹੋਵੇ ਜਾਂ
ਸੀਐਮ ਨੂੰ ਵੀ ਕਰੀ ਹੈ ਜੀ, ਕੋਈ ਕਾਰਵਾਈ ਨਹੀਂ ਹੋਈ ਹੱਦ ਤੱਕ।
ਨਹੀਂ, ਤੁਸੀਂ ਹੁਣ
ਕੋਰਟ ਦੇ ਵਿੱਚ ਕਿੱਥੇ ਗਏ ਦਾ ਸਟੇਟਸ ਕੀ ਹੈ? ਕੋਰਟ ਦੇ ਵਿੱਚ ਸਟੇਟਸ ਕੀ ਹੈ?
ਕੋਰਟ 'ਚ ਅਸੀਂ ਪਹਿਲਾਂ ਕਰਿਆ ਸੀ ਕੇਸ ਜੀ, ਸਾਨੂੰ ਸਟੇ ਮਿਲ ਗਈ ਸੀਗੀ ਬਾਅਦ 'ਚ ਪੈਸੇ ਦੇ ਇਨਫਲੂਐਂਸ ਦੇ ਨਾਲ ਉਸ ਤੇ ਵਿਕੇਟ ਹੋ ਗਈ ਜੀ।
ਜੀ।
ਹੁਣ ਸਾਡੀ ਅਪੀਲ ਚੱਲ ਰਹੀ ਹੈ।
ਨਹੀਂ, ਤੁਸੀਂ ਹੁਣ ਪ੍ਰਸ਼ਾਸਨ ਤੋਂ ਵੀ ਗੁਹਾਰ ਲਗਾਈ ਹੈ, ਪੰਜਾਬ ਪੁਲਿਸ ਤੋਂ ਵੀ ਤੁਸੀਂ ਉਹ ਕੀਤਾ, ਤੁਹਾਨੂੰ ਕਿਤੋਂ ਕੁਝ ਇਨਸਾਫ ਨਹੀਂ ਮਿਲ ਰਿਹਾ।
ਸਾਨੂੰ ਸਰ-
ਅਗਲੀ ਤੁਹਾਡੀ ਕੀ ਹੋਏਗੀ ਜੇਕਰ ਤੁਹਾਨੂੰ ਨਹੀਂ ਇਨਸਾਫ ਮਿਲਦਾ ਜਾਂ ਅੱਗੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ?
ਅਸੀਂ ਇਨਸਾਫ ਵਾਸਤੇ ਤੁਹਾਡੀ ਹੈਲਪ ਮੰਗ ਰਹੇ ਹਾਂ ਜੀ, ਸਾਨੂੰ ਹੈਲਪ ਕਰੋ, ਸਾਨੂੰ ਗਾਈਡ ਕਰੋ how to proceed further.
ਦੇਖੋ, ਗੱਲ ਹੈ ਜੀ, ਅੱਜ ਉਰੇ ਸੌ ਬੰਦਾ ਆਇਆ ਜੀ, ਜੇ ਇਨਸਾਫ ਨਹੀਂ ਮਿਲੂਗਾ ਤਾਂ ਅਗਲੀ ਵਾਰ ਉਰੇ ਹਜ਼ਾਰ ਆਊਗਾ।
ਜੈਨੂਇਨ ਚੀਜ਼ ਹੈ। ਵਧਾਵਾਂਗੇ।
ਜੇ ਫੇਰ ਨਹੀਂ ਮਿਲੂਗਾ ਤਾਂ ਇਹ ਪਟਿਆਲੇ ਤੋਂ ਬਾਹਰ ਅਸੀਂ ਮੁੱਦਾ ਪੰਜਾਬ ਦਾ ਬਣਾਵਾਂਗੇ ਤੇ ਦਸ ਹਜ਼ਾਰ ਬੰਦਾ ਇਕੱਠਾ ਕਰਕੇ ਮੈਂ ਦਿਖਾਊਂਗਾ।
ਪਰ ਗੁਰਬੰਦਾ ਸਾਹਿਬ, ਕਲੋਨੀ ਬਹੁਤ ਵੱਡੀ ਹੈ, ਸਿਰਫ ਮੈਂ ਜਾਂ ਪੰਜਾਹ ਤੋਂ ਸੱਠ ਬੰਦੇ ਇਕੱਠੇ ਹੋਏ ਨੇ ਕਿ ਬਾਕੀ ਬੰਦਿਆਂ ਨੂੰ ਨਹੀਂ ਇਸ ਚੀਜ਼ ਦਾ ਪਤਾ?
ਵਰਕਿੰਗ ਡੇ, ਵਰਕਿੰਗ ਡੇ ਜੌਬ ਵਾਲੇ ਸਾਰੇ ਰਚੀ ਕੰਮ ਵਾਲੇ ਸਾਰੇ ਗਏ ਹੋਏ।
ਜੋਬ ਵਾਲੇ ਬੰਦੇ ਆਪਣੀ ਜੋਬ ਤੇ ਗਏ ਨੇ ਨਾ।
ਇੱਕ ਕੱਲ੍ਹ ਵਾਲੇ ਇਨਸੀਡੈਂਟ ਕਰਕੇ ਨਾ ਜੀ, ਜਿਹੜਾ ਏਅਰ ਸਟ੍ਰਾਈਕਸ ਹੋਈਆਂ, ਤਾਂ ਉਹਦੇ ਕਰਕੇ ਵੀ ਅਸੀਂ ਵੀ ਸੋਚਿਆ ਸੀ ਇੱਕ ਵਾਰ ਕੈਂਸਲ ਕਰ
ਸਵੇਰੇ ਸਾਡੀ ਇਹੀ ਗੱਲ ਹੋਈ ਹੈ ਵੀ ਨਾ ਕਰੀਏ, ਵੀ ਆਪਾਂ ਥੋੜਾ ਆਪਣੇ ਫੈਸਿਲਿਟੀ ਦਿਖਾਈਏ। ਫਿਰ ਇਹ ਸੋਚਿਆ ਵੀ ਤੁਹਾਨੂੰ ਟਾਈਮ ਦਿੱਤਾ ਹੋਇਆ।
ਤੁਹਾਡੀ ਸੁਸਾਇਟੀ ਦੇ ਨਾਲ ਸਾਰੀ ਦੀ ਸਾਰੀ ਕਲੋਨੀ ਨਾਲ ਹੈ ਜੀ?
ਸਾਰੀ ਕਲੋਨੀ ਸਾਹਮਣੇ ਇਹ ਸਭ ਦੇਖੋ, ਜਿਹੜੀ ਇਹ ਲੈਟਰ ਹੈ, ਪਹਿਲੀ ਲੈਟਰ ਤੇ ਸੱਤਰ ਬੰਦੇ ਦੇ ਸਾਈਨ ਹੈ ਸੌ ਚੋਂ। ਚੇਤਨ ਮਾਜੀ ਨੂੰ ਮਿਲੇ ਹੈਗੇ।
ਅੱਛਾ ਜੀ।
ਉਹਨਾਂ ਨੇ ਸਾਡੀ ਹੈਲਪ ਕਰੀ ਹੈ।
ਅੱਛਾ ਜੀ, ਫਿਰ ਉਸ ਤੋਂ
ਪਰ ਹਾਲੇ ਕੋਈ ਐਕਟਿਵ ਨਹੀਂ ਹੋ ਰਿਹਾ ਜੀ, ਕਿਉਂਕਿ ਇਹਨਾਂ ਦਾ ਇਨਫਲੂਐਂਸ ਜ਼ਿਆਦਾ ਮਿਸਟਰ ਪੰਨੂ ਦਾ, ਉਹ ਜ਼ਿਆਦਾ।
ਇਲਾਕੇ ਦੇ ਵਿੱਚ ਹੋਰ ਵੀ ਐਮਐਲਏ ਵੀ ਹੈਗੇ ਆ ਇਲਾਕੇ ਦੇ?
ਕੋਹਲੀ ਸਾਹਿਬ ਨੂੰ ਵੀ ਮਿਲੇ ਸੀਗੇ।
ਅੱਛਾ ਜੀ, ਉਹਨਾਂ ਨੇ
ਕੋਹਲੀ ਸਾਹਿਬ ਦਾ ਏਰੀਆ ਨਹੀਂ ਪੈਂਦਾ, ਪਰ ਉਹ ਕਹਿੰਦੇ ਬਿਲਕੁਲ ਤੁਹਾਡਾ ਧੱਕਾ ਤੁਹਾਡਾ ਧੱਕਾ ਹੋ ਰਿਹਾ ਹੈਗਾ। ਤੇ ਡੀਸੀ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ, ਐਸਐਸ ਸਾਹਿਬ ਨੂੰ ਕਿਹਾ, ਪਰ ਐਸਐਸ ਸਾਹਿਬ ਕੋਈ ਜੂ ਸਰਕੀ ਨਹੀਂ ਜੀ ਉਹਨਾਂ ਨੇ।
ਬਸ ਠੀਕ ਹੈ ਜੀ।
ਠੀਕ ਹੈ ਜੀ।
ਹੋਰ ਸੇਵਾ ਤੁਸੀਂ।
ਧੰਨਵਾਦ, thank you.
Thank you very much ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।